ਦੋਸਤੋ, ਆਪਾਂ ਨੇ ਭਗਵੰਤ ਮਾਨ ਨੂੰ ਰੋਜ਼ ਕਹਾਣੀਆਂ ਸੁਣਾਉਂਦੇ, ਚੁਟਕਲੇ ਸੁਣਾਉਂਦੇ, ਆਪਣੇ ਵਿਰੋਧੀਆਂ ਦੀ ਬੇਇੱਜ਼ਤੀ ਕਰਦੇ ਸੁਣਿਆ। ਮੈਂ ਸੋਚਿਆ ਕਿ ਇਹਨੂੰ ਵੀ ਇੱਕ ਇਹਦੇ ਲਹਿਜੇ ਵਿੱਚ ਕਹਾਣੀ ਸੁਣਾ ਕੇ ਜਵਾਬ ਦਿੱਤਾ ਜਾਵੇ। ਕਹਾਣੀ ਹੈ ਨਸਲੀ ਤੇ ਨਕਲੀ ਬਾਰੇ, ਜਾਂ ਇੱਦਾਂ ਕਹਿ ਲਓ ਅਸਲੀ ਤੇ ਨਕਲੀ ਬਾਰੇ। ਇੱਕ ਰਾਜਾ ਸੀਗਾ, ਉਹਦੇ ਦਰਬਾਰ 'ਚ ਇੱਕ ਦਿਨ ਇੱਕ ਵਿਅਕਤੀ ਪੇਸ਼ ਹੁੰਦਾ, ਬੜਾ ਪੜ੍ਹਿਆ ਲਿਖਿਆ ਸੀ, ਬੜੀਆਂ ਡਿਗਰੀਆਂ ਸੀ, ਬੜਾ ਮਾਹਰ ਸੀਗਾ। ਉਹਨੇ ਰਾਜੇ ਦੇ ਦਰਬਾਰ 'ਚ ਆਣ ਕੇ ਨੌਕਰੀ ਮੰਗੀ ਤੇ ਰਾਜੇ ਨੇ ਕਿਹਾ ਕਿ ਹਾਂ, ਨੌਕਰੀ ਤਾਂ ਤੈਨੂੰ ਦੇ ਦਿਆਂਗੇ, ਲੇਕਿਨ ਦਿਆਂਗੇ ਤੈਨੂੰ ਘੋੜਿਆਂ ਦੇ ਤਬੇਲੇ ਵਿੱਚ। ਉਹ ਵਿਚਾਰਾ ਬੜਾ ਨਿਰਾਸ਼ ਹੋਇਆ, ਪਰ ਕਿਉਂਕਿ ਉਹਨੂੰ ਲੋੜ ਸੀ ਨੌਕਰੀ ਦੀ, ਇਸ ਕਰਕੇ ਉਹਨੇ ਕਿਹਾ ਚੰਗਾ ਠੀਕ ਹੈ, ਮੈਂ ਤਬੇਲੇ 'ਚ ਹੀ ਨੌਕਰੀ ਕਰ ਲੈਣਾ। ਚਾਰ ਕੁ ਦਿਨ ਨੌਕਰੀ ਕਰਨ ਤੋਂ ਬਾਅਦ ਤਬੇਲੇ 'ਚ ਉਹ ਫਿਰ ਇੱਕ ਦਿਨ ਰਾਜੇ ਦੇ ਦਰਬਾਰ 'ਚ ਪੇਸ਼ ਹੋਇਆ। ਕਹਿੰਦਾ ਜੀ, ਮੈਂ ਇੱਕ ਭਵਿੱਖਬਾਣੀ ਕਰਨਾ ਚਾਹੁੰਦਾ ਤੁਹਾਡੇ ਤਬੇਲੇ ਬਾਰੇ। ਤੇ ਰਾਜੇ ਨੇ ਕਿਹਾ ਠੀਕ ਹੈ, ਦੱਸ ਕੀ ਕਹਿਣਾ ਚਾਹੁੰਦਾ। ਉਹ ਕਹਿੰਦਾ ਜਿਹੜਾ ਤੁਹਾਡਾ ਸਭ ਤੋਂ ਮਹਿੰਗਾ ਘੋੜਾ ਨਾ ਤੁਸੀਂ ਖਰੀਦਿਆ, ਇਹ ਨਸਲੀ ਨਹੀਂਗਾ, ਇਹ ਨਕਲੀ ਘੋੜਾ ਵਾ। ਰਾਜਾ ਬੜਾ ਹੈਰਾਨ ਹੋਇਆ, ਹੱਥਾਂ ਪੈਰਾਂ ਦੀ ਪੈ ਗਈ ਕਿ ਮੈਂ ਤਾਂ ਐਡੇ ਪੈਸੇ ਖਰਚ ਕੇ ਤੇ ਐਡਾ ਮਹਿੰਗਾ ਘੋੜਾ ਖਰੀਦਿਆ ਤੇ ਇਹ ਬੰਦਾ ਕਹੀ ਜਾਂਦਾ ਕਿ ਇਹ ਨਕਲੀ ਘੋੜਾ ਵਾ। ਕਹਿੰਦਾ ਕਿਵੇਂ ਤੂੰ ਸਾਬਤ ਕੀਤਾ ਕਿ ਨਕਲੀ ਹੈ? ਕਹਿੰਦਾ ਤੁਸੀਂ ਇਹਨਾਂ ਦੇ ਖਰੀਦਦਾਰ ਨੂੰ ਬੁਲਾ ਸਕਦੇ ਹੋ ਜਿੱਥੋਂ ਤੁਸੀਂ ਖਰੀਦਿਆ, ਪਰ ਮੈਂ ਕਹਿਣਾ ਚਾਹੁੰਦਾ ਕਿ ਇਹਦੀ ਨਿਸ਼ਾਨੀ ਇਹ ਪਾਈ ਗਈ ਕਿ ਜਦੋਂ ਇਹਨੂੰ ਅਸੀਂ ਖੁਰਾਕ ਪਾਉਂਦੇ ਆ, ਪੱਠੇ ਪਾਉਂਦੇ ਆ, ਇਹ ਤਾਂਹ ਚੱਕ ਕੇ ਸਿਰ ਜਿਹੜਾ ਹੈ ਆਪਣੇ ਪੱਠੇ ਖਾਂਦਾ ਵਾ। ਇਹ ਨਸਲੀ ਨਹੀਂਗਾ, ਇਹ ਨਕਲੀ ਆ। ਜਦੋਂ ਮਾਲਕ ਨੂੰ ਬੁਲਾਇਆ ਗਿਆ, ਉਹਨੇ ਕਿਹਾ ਬਿਲਕੁਲ ਠੀਕ ਹੈ ਜੀ ਰਾਜਾ ਸਾਹਿਬ, ਇਹਦੀ ਗੱਲ ਠੀਕ ਹੈ। ਇਹ ਘੋੜਾ ਅਸਲ ਵਿੱਚ ਪੈਦਾ ਤਾਂ ਨਸਲ ਦੇ ਘਰ ਹੋਇਆ ਸੀਗਾ, ਲੇਕਿਨ ਇਹਦੇ ਪੈਦਾ ਹੁੰਦੇ ਹੀ ਇਹਦੀ ਮਾਂ ਮਰ ਗਈ ਘੋੜੀ। ਫਿਰ ਅਸੀਂ ਇਹਨੂੰ ਗਧੀ ਦਾ ਦੁੱਧ ਪਿਲਾਇਆ ਸੀਗਾ। ਜਦੋਂ ਅਸੀਂ ਗਧੀ ਦਾ ਦੁੱਧ ਪਿਲਾਇਆ ਤੇ ਇਹ ਗਧਿਆਂ ਵਰਗੀਆਂ ਹਰਕਤਾਂ ਜਿਹੜੀਆਂ ਕਰਦਾ, ਇਸ ਕਰਕੇ ਇਹ ਨਸਲੀ ਨਹੀਂਗਾ। ਰਾਜਾ ਖੁਸ਼ ਹੋਇਆ, ਉਹਨੇ ਕਿਹਾ ਕਿ ਹਾਂ, ਮੇਰੇ ਅਸਤਬਲ ਬਾਰੇ, ਮੇਰੇ ਤਬੇਲੇ ਬਾਰੇ ਇਹਨੇ ਗੱਲ ਕੀਤੀ ਆ। ਤੇ ਉਹਨੂੰ ਇਨਾਮ ਵਜੋਂ ਉਹਨੇ ਕਿਹਾ ਜੀ ਐਂ ਕਰੋ, ਇਹਨੂੰ ਦੋ ਬੋਰੀਆਂ ਕਣਕ ਦੇ ਦਿਓ, ਇਹਨੂੰ ਦੋ ਕੁਇੰਟਲ ਗੁੜ ਦੇ ਦਿਓ, ਇਹਨੂੰ ਇੰਨੇ ਸ਼ੱਕਰ ਦੇ ਦਿਓ। ਇਹ ਜਿਹੜਾ ਪੜ੍ਹਿਆ ਲਿਖਿਆ ਬੰਦਾ ਸੀਗਾ ਬੜਾ ਹੈਰਾਨ ਹੋਇਆ ਕਿ ਮੈਂ ਰਾਜੇ ਨੂੰ ਐਡੀ ਅੱਛੀ ਗੱਲ ਦੱਸੀ, ਇਹਦਾ ਮਤਲਬ ਲੱਖਾਂ ਰੁਪਏ ਦਾ ਮੈਂ ਇਹਦਾ ਫਾਇਦਾ ਕੀਤਾ ਤੇ ਇਹਨੇ ਮੈਨੂੰ ਗੁੜ ਦੇ ਕੇ ਤੋਰ ਦਿੱਤਾ। ਉਹਨੇ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਆਪਣੀ ਨੌਕਰੀ ਕਰਨੀ, ਮੈਂ ਲਾਚਾਰ ਹਾਂ, ਬੇਬਸ ਆ। ਉਹ ਨੌਕਰੀ ਕਰਦਾ ਰਿਹਾ। ਚਾਰ ਪੰਜ ਦਿਨ ਬਾਅਦ ਉਹ ਫਿਰ ਪੇਸ਼ ਹੋਇਆ ਰਾਜੇ ਦੇ ਦਰਬਾਰ 'ਚ। ਕਹਿੰਦਾ ਜੀ ਇੱਕ ਹੋਰ ਭਵਿੱਖਬਾਣੀ ਕਰਨੀ ਆ। ਰਾਜਾ ਕਹਿੰਦਾ ਕਰ। ਉਹ ਕਹਿੰਦਾ ਜਿਹੜੀ ਤੁਹਾਡੀ ਰਾਣੀ ਆ ਨਾ, ਇਹ ਵੀ ਨਸਲੀ ਨਹੀਂਗੀ, ਇਹ ਨਕਲੀ ਆ। ਹੁਣ ਰਾਜੇ ਨੂੰ ਥੋੜਾ ਗੁੱਸਾ ਆਇਆ, ਉਹਨੇ ਕਿਹਾ ਕਿ ਤੂੰ ਐਵੇਂ ਕਿਵੇਂ ਕਹਿ ਸਕਦਾ? ਉਹ ਕਹਿੰਦਾ ਜੀ ਗੱਲ ਇਹ ਆ ਕਿ ਜਦੋਂ ਤੁਸੀਂ ਇਹਨੂੰ ਪ੍ਰਸ਼ਾਦਾ ਦਿੰਦੇ ਹੋ, ਰੋਟੀ ਦਿੰਦੇ ਹੋ ਇਹਦੇ ਥਾਲ ਵਿੱਚ, ਇਹ ਤੁਹਾਡਾ ਤੁਹਾਡੀ ਦਿੱਤੀ ਹੋਈ ਰੋਟੀ ਪੜੋਸੀ ਹੋਈ ਆਪਣੇ ਕਮਰੇ 'ਚ ਜਾ ਕੇ ਇੱਕ ਬੁਰਕੀ ਇੱਥੇ ਸੁੱਟ ਦਿੰਦੀ ਹੈ, ਇੱਕ ਇੱਥੇ ਸੁੱਟ ਦਿੰਦੀ ਹੈ, ਇੱਕ ਇੱਥੇ ਸੁੱਟ ਦਿੰਦੀ ਆ, ਤੇ ਫਿਰ ਇਹ ਰੋਟੀ ਆਪਣੀ ਖਾਂਦੀ ਆ। ਇਹਦੀ ਖਾਣੀ ਪੀਣੀ ਤੋਂ, ਇਹਦੇ ਉੱਠਣ ਬੈਠਣ ਤੋਂ ਮੈਂ ਅੰਦਾਜ਼ਾ ਲਾਇਆ ਕਿ ਇਹ ਤੁਹਾਡੀ ਰਾਣੀ ਜਿਹੜੀ ਹੈ ਨਕਲੀ ਆ, ਇਹ ਨਸਲੀ ਨਹੀਂ ਗੀ। ਉਹਨੇ ਆਪਣੇ ਰਾਣੀ ਦੇ ਮਾਪਿਓ ਨੂੰ ਸੱਦ ਲਿਆ ਕਿ ਤੁਸੀਂ ਆਹ ਜਿਹੜੀ ਰਾਣੀ ਮੈਨੂੰ ਵਿਆਹੀ ਆ, ਇਹ ਤਾਂ ਨਕਲੀ ਆ। ਉਹ ਕਹਿੰਦੇ ਹਾਂ, ਇਹ ਗੱਲ ਠੀਕ ਹੈ ਇਹਦੀ, ਕਿਉਂਕਿ ਜਿਹੜੇ ਜਿੱਦਣ ਸਾਡੇ ਘਰ ਲੜਕੀ ਪੈਦਾ ਹੋਈ ਸੀ, ਉਹ ਉਸੇ ਦਿਨ ਮਰ ਗਈ ਸੀਗੀ ਤੇ ਸਾਡੇ ਗਲੀ ਦੇ ਵਿੱਚ ਪਰੇ ਦੂਰ ਇੱਕ ਮੰਗਤਿਆਂ ਦੇ ਘਰ ਕੁੜੀ ਪੈਦਾ ਹੋਈ ਸੀ ਤੇ ਅਸੀਂ ਉਸ ਲੜਕੀ ਨੂੰ ਅਡਾਪਟ ਕਰਕੇ ਪਾਲਿਆ ਤੇ ਅਸੀਂ ਸੋਚਿਆ ਕਿ ਜੇ ਰਾਜੇ ਦੇ ਘਰੋਂ ਰਿਸ਼ਤਾ ਆਉਂਦਾ ਤੇ ਅਸੀਂ ਇਸ ਇਹਦੇ ਨਾਲੋਂ ਚੰਗਾ ਸਾਡੇ ਵਾਸਤੇ ਕੀ ਹੋਵੇਗਾ, ਅਸੀਂ ਇਹਦਾ ਰਿਸ਼ਤਾ ਤੁਹਾਡੇ ਘਰ ਕਰਤਾ। ਰਾਜਾ ਖੁਸ਼ ਵੀ ਹੋਇਆ ਤੇ ਥੋੜਾ ਹੈਰਾਨ ਵੀ ਹੋਇਆ। ਉਹਨੇ ਫਿਰ ਉਹਨਾਂ ਨੂੰ ਕਿਹਾ ਕਿ ਇਹਨੂੰ ਐਂ ਕਰੋ ਵੀ ਹੁਣ ਵੀਹ ਬੋਰੀਆਂ ਕਣਕ ਦੇ ਦਿਓ, ਇੰਨੇ ਕੁਇੰਟਲ ਗੁੜ ਦੇ ਦਿਓ, ਇੰਨੀ ਕੁ ਇਹਨੂੰ ਖੰਡ ਦੇ ਦਿਓ, ਤੇ ਉਹਨੂੰ ਤੋਰ ਦਿੱਤਾ। ਉਹ ਵਿਚਾਰਾ ਫਿਰ ਬੜਾ ਹਤਾਸ਼ ਹੋਇਆ। ਉਹਨੇ ਕਿਹਾ ਚੰਗੀ ਮੈਨੂੰ ਚੰਗਾ ਇਨਾਮ ਦੇ ਰਿਹਾ ਇਹ ਰਾਜਾ, ਇੰਨੀਆਂ ਵੱਡੀਆਂ ਭਵਿੱਖਬਾਣੀਆਂ ਕਰ ਰਹੀਆਂ। ਪੰਜ ਸੱਤ ਦਿਨ ਠਹਿਰ ਕੇ ਉਹ ਰਾਜੇ ਦੇ ਦਰਬਾਰ 'ਚ ਫਿਰ ਪੇਸ਼ ਹੋਇਆ। ਦਰਬਾਰ ਪੂਰਾ ਲੱਗਾ ਹੋਇਆ ਸੀ। ਰਾਜੇ ਨੂੰ ਕਹਿੰਦਾ ਜੀ ਕਿ ਮੈਂ ਇੱਕ ਭਵਿੱਖਬਾਣੀ ਕਰਨੀ ਆ, ਪਰ ਤੁਹਾਨੂੰ ਪਹਿਲਾਂ ਲਿਖ ਕੇ ਦੇਣਾ ਪਵੇਗਾ ਕਿ ਤੁਸੀਂ ਮੈਨੂੰ ਮਾਰੋਗੇ ਨਹੀਂ, ਤੁਸੀਂ ਮੇਰਾ ਜਾਨੀ ਮਾਲੀ ਜਾਨੀ ਨੁਕਸਾਨ ਨਹੀਂ ਕਰੋਗੇ। ਉਹ ਕਹਿੰਦਾ ਠੀਕ ਹੈ, ਮੈਂ ਲਿਖ ਕੇ ਦਿੱਤਾ। ਉਹ ਕਹਿੰਦਾ ਜੀ ਗੱਲ ਅਸਲ 'ਚ ਇਹ ਆ ਕਿ ਪਹਿਲਾਂ ਮੈਂ ਭਵਿੱਖਬਾਣੀ ਤੁਹਾਡੇ ਘੋੜੇ ਬਾਰੇ ਘੋੜੀ ਬਾਰੇ ਕੀਤੀ, ਉਹ ਨਕਲੀ ਨਿਕਲੀ। ਫਿਰ ਮੈਂ ਤੁਹਾਡੀ ਰਾਣੀ ਬਾਰੇ ਕੀਤੀ, ਉਹ ਨਕਲੀ ਨਿਕਲੀ। ਅਸਲ 'ਚ ਮੈਂ ਅੱਜ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜੇ ਰਾਜੇ ਬੈਠੇ ਹੋ, ਤੁਸੀਂ ਵੀ ਨਸਲੀ ਨਹੀਂਗੇ, ਤੁਸੀਂ ਵੀ ਨਕਲੀ ਰਾਜੇ ਹੋ। ਹੁਣ ਰਾਜਾ ਬੌਂਦਲ ਗਿਆ, ਗੁੱਸੇ 'ਚ ਆ ਗਿਆ, ਤੈਸ਼ 'ਚ ਆ ਗਿਆ। ਉਹਨੇ ਕਿਹਾ ਕਿ ਹੋ ਹੀ ਨਹੀਂ ਸਕਦਾ। ਤੇ ਫਿਰ ਜਦੋਂ ਉਹਨੇ ਆਪਣਾ ਪਿਛੋਕੜ ਪੂਰਾ ਫਰੋਲਿਆ, ਪਤਾ ਲਿਆ, ਉਹ ਕਹਿੰਦੇ ਕਿ ਇਹਦੇ ਘਰ, ਰਾਜੇ ਦੇ ਘਰ ਤਾਂ ਕੋਈ ਬੱਚਾ ਪੈਦਾ ਹੀ ਨਹੀਂ ਸੀ ਹੋਇਆ। ਇਹਨਾਂ ਨੇ ਇੱਕ ਹਲਵਾਈ ਦਾ ਨਿਆਣਾ, ਇੱਕ ਹਲਵਾਈ ਦਾ ਬੱਚਾ, ਉਹਨੂੰ ਇਹਦੇ ਮਾਪਿਓ ਨੇ ਪਾਲਿਆ, ਪੜੋਸਿਆ ਤੇ ਇਸ ਨੂੰ ਰਾਜੇ ਦਾ ਅਹੁਦਾ ਮਿਲ ਗਿਆ। ਤੇ ਰਾਜਾ ਬੜਾ ਹੈਰਾਨ ਹੋਇਆ। ਉਹ ਕਹਿੰਦਾ ਜੀ ਇਹ ਤੂੰ ਕਿਵੇਂ ਕਹਿ ਸਕਦਾ ਵਾ? ਉਹ ਕਹਿੰਦਾ ਜੀ ਗੱਲ ਇਹ ਆ ਕਿ ਜਦੋਂ ਮੈਂ ਤੁਹਾਡੇ ਦਰਬਾਰ ਚ ਆਣ ਕੇ ਭਵਿੱਖਬਾਣੀਆਂ ਕਰਦਾ ਸੀ, ਤੁਹਾਡੇ ਘੋੜੇ ਬਾਰੇ ਕੀਤੀ, ਤੁਹਾਡੀ ਰਾਣੀ ਬਾਰੇ ਕੀਤੀ, ਤੁਸੀਂ ਮੈਨੂੰ ਇਨਾਮ ਦਿੱਤਾ, ਕੋਈ ਗੁੜ ਦੇਤਾ, ਕੋਈ ਖੰਡ ਦੇਤੀ, ਕੋਈ ਕਣਕ ਦੇਤੀ, ਦਸ ਵੀਹ ਬੋਰੇ, ਤੇ ਮੈਂ ਉੱਥੋਂ ਅੰਦਾਜ਼ਾ ਲਾਇਆ ਕਿ ਇਹ ਰਾਜਾ ਵੀ ਨਸਲੀ ਨਹੀਂਗਾ। ਕਹਿੰਦਾ ਤੁਹਾਡਾ ਫਰਜ਼ ਬਣਦਾ ਸੀ ਜਦੋਂ ਤੁਹਾਡੇ ਦਰਬਾਰ 'ਚ ਇਦਾਂ ਦੀ ਕੋਈ ਭਵਿੱਖਬਾਣੀ ਕਰ ਰਿਹਾ, ਸੱਚ ਦਾ ਪਰਦਾ ਫਾਸ਼ ਕਰ ਰਿਹਾ, ਤੇ ਤੁਹਾਡਾ ਫਰਜ਼ ਬਣਦਾ ਸੀ ਮੈਨੂੰ ਕੋਈ ਹਜ਼ਾਰ ਏਕੜ ਦੀ ਕੋਈ ਵਜ਼ੀਰ ਦਿੰਦੇ ਜਾਂ ਕੋਈ ਮੈਨੂੰ ਵਜ਼ੀਰ ਬਣਾ ਦਿੰਦੇ ਆਪਣੇ ਉਹਦੇ ਵਿੱਚ, ਜਾਂ ਮੈਨੂੰ ਕੋਈ ਮਾਣ ਸਤਿਕਾਰ ਵਜੋਂ ਕੋਈ ਤੁਸੀਂ ਸੋਨਾ ਚਾਂਦੀ ਕੋਈ ਇਦਾਂ ਦੇ ਜੇਵਰ ਦਿੰਦੇ, ਤਾਂ ਫਿਰ ਮੈਂ ਸਮਝਦਾ ਕਿ ਵਾਕਈ ਰਾਜਾ। ਕਹਿੰਦਾ ਉੱਥੋਂ ਮੈਂ ਅੰਦਾਜ਼ਾ ਲਾਇਆ ਕਿ ਰਾਜਾ ਵੀ ਨਸਲੀ ਨਹੀਂਗਾ, ਨਕਲੀ ਆ। ਔਰ ਅੱਗੇ ਉਹਨੇ ਕਹਾਣੀ ਇੱਕ ਹੋਰ ਅੱਛੀ ਸੁਣਾਈ। ਉਹ ਕਹਿੰਦਾ ਨਸਲੀ ਕੌਣ ਹੁੰਦੇ ਨੇ? ਫਿਰ ਰਾਜੇ ਨੇ ਪੁੱਛਿਆ ਕਿ ਨਸਲੀ ਕਿੱਦਾਂ ਤੂੰ ਕਰੇਂਗਾ ਸਾਬਤ, ਨਸਲੀ ਕੌਣ ਹੈ? ਉਹ ਕਹਿੰਦਾ ਨਸਲੀ ਸੀਗਾ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ।
ਕਹਿੰਦਾ ਉਹਦੇ ਦਰਬਾਰ 'ਚ ਇੱਕ ਵਾਰ ਇੱਕ ਆਦਮੀ ਪੇਸ਼ ਹੋਇਆ, ਉਹਨੇ ਮਹਾਰਾਜਾ ਰਣਜੀਤ ਸਿੰਘ ਦਾ ਜਲਾਓ ਦੇਖ ਕੇ ਤੇ ਉਹਨੇ ਉਹਨੂੰ ਇੱਕ ਸਵਾਲ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਸ਼ੇਰੇ ਪੰਜਾਬ, ਜਿਹੜਾ ਕੋਹੀਨੂਰ ਤੁਸੀਂ ਆਪਣੇ ਡੋਲੇ ਤੇ ਬੰਨਿਆ ਇੱਥੇ, ਇਹ ਅਸਲ ਵਿੱਚ ਤੁਹਾਡੇ ਮੱਥੇ ਤੇ ਹੋਣਾ ਚਾਹੀਦਾ ਸੀਗਾ। ਮਹਾਰਾਜਾ ਰਣਜੀਤ ਸਿੰਘ ਬਹੁਤ ਫਰਾਖ ਦਿਲ ਤੇ ਬੜਾ ਅੱਛਾ ਇਨਸਾਨ ਸੀਗਾ, ਇਨਸਾਫ ਪਸੰਦ। ਉਹ ਕਹਿੰਦਾ ਮੱਥੇ ਤੇ ਉਹ ਲੋਕ ਬੰਨ੍ਹਦੇ ਨੇ ਜਿਹੜੇ ਮੱਥੇ ਰਗੜ ਰਗੜ ਕੇ ਕੋਈ ਚੀਜ਼ ਹਾਸਲ ਕਰਦੇ ਨੇ। ਕਹਿੰਦਾ ਮੈਂ ਡੋਲੇ ਦੇ ਜ਼ੋਰ ਤੇ ਇਹ ਕੋਹੀਨੂਰ ਹਾਸਲ ਕੀਤਾ, ਇਸ ਕਰਕੇ ਇਹਨੂੰ ਡੋਲੇ ਤੇ ਬੰਨਿਆ ਵਾ। ਮੇਰੇ ਵੀਰੋ, ਹੁਣ ਇਹ ਕਹਾਣੀ ਪੂਰੀ ਢੁੱਕਦੀ ਆ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ, ਭਗਵੰਤ ਮਾਨ ਤੇ। ਅਸਲ 'ਚ ਇਹ ਅਸਲੀ ਨਹੀਂ ਗੇ, ਇਹ ਨਸਲੀ ਨਹੀਂ ਗੇ, ਇਹ ਨਕਲੀ ਨੇ। ਇਹਨਾਂ ਦੀ ਗੱਲਾਂ ਦੇਖੋ ਕੀ ਕੀਤਾ ਸੀਗਾ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਇਹ ਇੰਨੇ ਹੌਲੇ ਸੀਗੇ ਕਿ ਇਹਨਾਂ ਨੂੰ ਇੱਕ ਹਜ਼ਾਰ ਗਨਮੈਨ ਤੋਂ ਬਗੈਰ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਸੌ ਸੌ ਗੱਡੀਆਂ ਦਾ ਕਾਫਲਾ ਚੱਲਣਾ ਚਾਹੀਦਾ। ਇਹਨਾਂ ਵਾਸਤੇ ਹੈਲੀਕਾਪਟਰ ਤੇ ਜਹਾਜ਼ ਬਹੁਤ ਵੱਡੀ ਚੀਜ਼ ਆ। ਵਿੱਚ ਹੀ ਇਹਨਾਂ ਦੇ ਜਿਹੜੇ ਆਕਾ ਨੇ ਸਾਰੇ। ਫਿਰ ਇਹ ਕਹਿੰਦੇ ਸੀ ਅਸੀਂ ਲੋਕਪਾਲ ਬਣਾਵਾਂਗੇ ਦਿੱਲੀ ਵਿੱਚ, ਸਾਡੀ ਸਰਕਾਰ ਆਈ ਜੀ। ਐਡਾ ਵੱਡਾ ਸੰਘਰਸ਼ ਕੀਤਾ ਅੰਨੇ ਹਜ਼ਾਰੇ ਦਾ, ਦਸ ਸਾਲ ਰਾਜ ਕੀਤਾ, ਲੋਕਪਾਲ ਵੱਲ ਧਿਆਨ ਵੀ ਨਹੀਂ ਕੀਤਾ। ਪੰਜਾਬ ਦੇ ਵਿੱਚ ਹੁਣ ਸਾਢੇ ਤਿੰਨ ਸਾਲ ਤੋਂ ਰਾਜਪਾਲ ਪਾ ਗਿਆ, ਲੋਕਪਾਲ ਜਾ ਕੇ ਦੇਖ ਲਓ, ਉਹਦੇ ਪੱਲੇ ਕੱਖ ਨਹੀਂਗਾ। ਇੱਥੇ ਵੀ ਲੋਕਪਾਲ ਨਹੀਂ ਬਣਾਇਆ। ਸਵਰਾਜ ਦਾ ਮਾਡਲ, ਉਹ ਸਵਰਾਜ ਦੀ ਕਿਤਾਬ ਹੀ ਪਾੜ ਦਿੱਤੀ ਆ। ਔਰ ਹੁਣੇ ਕਹਿੰਦੇ ਅਸੀਂ ਤਾਂ ਆਮ ਜਿਹੇ ਘਰਾਂ ਦੇ ਮੁੰਡੇ ਆ, ਰੋਜ਼ ਕਹਿ ਕੇ ਸਟੇਜ ਤੇ ਚੜ੍ਹ ਕੇ ਆਮ ਜਿਹੇ ਘਰਾਂ ਦੇ ਮੁੰਡੇ, ਆਮ ਜਿਹੇ ਘਰਾਂ ਦੇ ਮੁੰਡੇ। ਔਰ ਇਹਨਾਂ ਦੇ ਰਾਜ ਸਭਾ ਦੇ ਮੈਂਬਰਸ ਤੇ ਇਹਨਾਂ ਦੇ ਮਿਨਿਸਟਰਸ ਕੌਣ ਨੇ? ਆ ਜਿਹੜਾ ਹੁਣ ਰਾਜ ਸਭਾ ਦਾ ਮੈਂਬਰ ਬਣਾਇਆ, ਟਰਾਈਡੈਂਟ ਗਰੁੱਪ ਆਫ ਇੰਡਸਟਰੀਜ਼ ਦਾ ਰਜਿੰਦਰ ਗੁਪਤਾ, ਹਜ਼ਾਰਾਂ ਕਰੋੜਾਂ ਦਾ ਮਾਲਕ ਮੇਰੇ ਵੀਰੋ। ਉਸ ਤੋਂ ਪਹਿਲਾਂ ਜਿਹੜਾ ਰਾਜ ਸਭਾ ਦਾ ਬਣਾਇਆ ਅਸ਼ੋਕ ਮਿੱਤਲ, ਲਵਲੀ ਯੂਨੀਵਰਸਿਟੀ ਦਾ ਮਾਲਕ, ਹਜ਼ਾਰਾਂ ਕਰੋੜਾਂ ਰੁਪਏ ਦਾ ਮਾਲਕ। ਉਸ ਤੋਂ ਪਹਿਲਾਂ ਉਹਦੇ ਨਾਲ ਜਿਹੜਾ ਬਣਾਇਆ ਸੰਜੀਵ ਅਰੋੜਾ, ਉਹ ਹਜ਼ਾਰਾਂ ਕਰੋੜਾਂ ਰੁਪਏ ਦਾ ਰੀਅਲ ਐਸਟੇਟ ਦਾ ਮਾਲਕ। ਔਰ ਫਿਰ ਉਸੇ ਸੰਜੀਵ ਅਰੋੜਾ ਨੂੰ ਇੱਥੇ ਲਿਆ ਕੇ ਹੁਣ ਮਿਨਿਸਟਰ ਬਣਾਤਾ। ਇਹਨਾਂ ਦੇ ਹੋਰ ਵੀ ਮਿਨਿਸਟਰਸ ਔਰ ਇਹਨਾਂ ਦੇ ਜਿਹੜੇ ਐਮਐਲਏਜ਼, ਭਾਵੇਂ ਉਹ ਕਿਸੇ ਆਮ ਘਰ ਤੋਂ ਆਉਂਦੇ ਹੋਣ, ਲੇਕਿਨ ਅੱਜ ਉਹ ਆਮ ਘਰ ਦੇ ਨਹੀਂ ਰਹਿ ਗਏ। ਭਗਵੰਤ ਮਾਨ ਦਾ ਪਰਿਵਾਰ ਆਪ ਹੀ ਆਮ ਘਰ ਦਾ ਨਹੀਂ ਨਜ਼ਰ ਆਉਂਦਾ ਕਿਤੇ ਵੀ। ਜਿਸ ਢੰਗ ਦੇ ਨਾਲ ਹੀਰੇ ਜਵਾਹਰਾਤ ਤੇ ਟੌਰ ਟੱਪੇ ਨਾਲ ਫਿਰਦੇ ਨੇ, ਇਹ ਕੋਈ ਆਮ ਘਰਾਂ ਦੀ ਨਿਸ਼ਾਨੀ ਨਹੀਂ। ਇਸ ਲਈ ਮੈਂ ਸਮਝਦਾ ਮੇਰਾ ਇਹ ਬਿਲਕੁਲ ਫਰਜ਼ ਬਣਦਾ ਤੁਹਾਡੇ ਧਿਆਨ ਵਿੱਚ ਲਿਆਉਣਾ। ਇਹ ਅਨੇਕਾਂ ਹੋਰ ਗੱਲਾਂ ਨੇ ਜਿਹਦੇ ਨਾਲ ਇਹ ਸਾਬਤ ਹੁੰਦਾ ਕਿ ਹੌਲੇ ਨੇ, ਇਹ ਨਸਲੀ ਨਹੀਂ ਗੇ, ਇਹ ਨਕਲੀ ਨੇ, ਜਾਂ ਅਸਲੀ ਨਹੀਂ ਗੇ, ਇਹ ਨਕਲੀ ਨੇ। ਅੱਜ ਭਗਵੰਤ ਮਾਨ ਆਪਣਾ ਰਾਜ ਸਿਰਫ ਪੁਲਿਸ ਦੇ ਦਮ ਤੇ ਚਲਾ ਰਿਹਾ ਵਾ। ਜਿਹੜਾ ਵੀ ਬੋਲਦਾ ਮਾੜਾ, ਕੋਈ ਆਪੋਜੀਸ਼ਨ ਦਾ ਲੀਡਰ ਬੋਲਿਆ, ਤੜਾ ਤੜ ਪਰਚੇ, ਮਲਟੀਪਲ ਪਰਚੇ, ਜੇਲ੍ਹਾਂ 'ਚ ਸੁੱਟ ਦਿਓ। ਜੇ ਕੋਈ ਐਕਟਿਵਿਸਟ ਬੋਲਦਾ, ਉਹਨਾਂ ਦੇ ਉੱਤੇ ਪਰਚੇ। ਆ ਪਿੱਛੇ ਜੇ ਜਗਮਨ ਸਮਰੇ ਨੇ ਇੱਕ ਵੀਡੀਓ ਉਹਦੀ ਵਾਇਰਲ ਕੀਤੀ, ਠੀਕ ਆ, ਉਹ ਵੀਡੀਓ ਅਸਲੀ ਆ ਨਕਲੀ, ਉਹ ਤਾਂ ਫੋਰੈਂਸਿਕ ਲੈਬੋਰੇਟਰੀ ਦੀ ਜਾਂਚ ਨੇ ਕਰਨਾ ਸੀ, ਪਰ ਤੁਸੀਂ ਤੁਹਾਡੇ ਕੋਲ ਰਾਜ ਭਾਗ ਆ, ਤੁਸੀਂ ਕਹਿਤਾ ਕਿ ਇੱਕ ਤਰਫਾ ਕਿ ਨਕਲੀ ਆ ਨਕਲੀ ਆ ਵੀਡੀਓ। ਫਿਰ ਉਸ ਤੇ ਪਰਚਾ ਤਾਂ ਚਲੋ ਕਰਨਾ ਬਣਦਾ ਹੀ ਬਣਦਾ ਸੀਗਾ, ਕਰਤਾ, ਡਜ਼ਨਟ ਮੈਟਰ, ਲੇਕਿਨ ਉਹਦੇ ਤੀਵੀਆਂ ਤੱਕ, ਉਹਦੇ ਔਰਤਾਂ ਤੱਕ ਪਿੰਡ ਜ਼ੀਰੇ ਧਮਕੀਆਂ। ਫੱਗੂ ਵਾਲਾ ਪਿੰਡ ਭਵਾਨੀਗੜ੍ਹ ਦੇ ਵਿੱਚ ਆ, ਉਹਦਾ ਉਹਦੇ ਰਿਸ਼ਤੇਦਾਰ ਸਾਰੇ ਚੱਕ ਲਏ, ਅੱਠ ਦਸ ਬੰਦੇ ਚੱਕ ਕੇ ਜੇਲ੍ਹਾਂ ਵਿੱਚ ਸੁੱਟ ਦਿੱਤੇ। ਤਰਨਤਾਰਨ ਦੇ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਔਰਤਾਂ ਤੱਕ ਨਹੀਂ ਬਖਸ਼ੀਆਂ। ਜਿਹੜੀ ਉਹ ਬੀਬੀ ਲੜ ਰਹੀ ਆ ਸੁਖਵਿੰਦਰ ਕੌਰ ਸ਼ਾਇਦ, ਉਹਨਾਂ ਦੀ ਜਿਹੜੀ ਧੀ ਆ, ਉਸ ਦੇ ਉੱਤੇ ਮੁਕੱਦਮਾ, ਪਤਾ ਨਹੀਂ ਹੋਰ ਕਿੰਨਿਆਂ ਲੋਕਾਂ ਦੇ ਉੱਤੇ ਮੁਕੱਦਮਾ। ਪੰਜਾਬ ਅੱਜ ਇੱਕ ਪੁਲਿਸ ਰਾਜ ਹੈ, ਪੰਜਾਬ ਇੱਕ ਪੁਲਿਸ ਸਟੇਟ ਹੈ। ਕੋਈ ਮਾੜਾ ਜਿਹਾ ਸਰਕਾਰ ਦੇ ਖਿਲਾਫ ਕਿਤੇ ਟਵਿੱਟਰ ਹੈਂਡਲ ਤੇ ਬੋਲੇ, ਕੋਈ ਫੇਸਬੁੱਕ ਤੇ ਬੋਲੇ, ਕੋਈ ਟੀਵੀ ਦਾ ਐਂਕਰ ਬੋਲਣ ਦੀ ਜੁਰਤ ਰੱਖੇ, ਉਹਨਾਂ ਦੇ ਉਸੇ ਵੇਲੇ ਪਰਚੇ ਦਰਜ ਕੀਤੇ ਜਾਂਦੇ ਨੇ ਔਰ ਉਹਨਾਂ ਦੇ ਜਿਹੜੇ ਅਕਾਊਂਟ ਨੇ ਉਹ ਸੀਲ ਕੀਤੇ ਜਾਂਦੇ ਨੇ, ਬੰਦ ਕੀਤੇ ਜਾਂਦੇ ਨੇ। ਇਸ ਤਰ੍ਹਾਂ ਤਾਂ ਕਦੀ ਮੁਗਲ ਤੇ ਅੰਗਰੇਜ਼ ਕਰ ਕਰਿਆ ਕਰਦੇ ਸੀਗੇ, ਲੇਕਿਨ ਉਹਨਾਂ ਨਾਲੋਂ ਵੀ ਵੱਡਾ ਤਾਨਾਸ਼ਾਹ ਸਾਡਾ ਆਪਣਾ ਮੁੱਖ ਮੰਤਰੀ, ਜਿਹੜਾ ਕਹਿੰਦਾ ਸੀ ਅਸੀਂ ਆਮ ਜਿਹੇ ਘਰਾਂ ਦੇ ਮੁੰਡੇ ਆ ਜੀ, ਅਸੀਂ ਤਾਂ ਇੱਕ ਆਮ ਜਿਹੀ ਪਾਰਟੀ। ਮੇਰੇ ਵੀਰੋ, ਇਹ ਹੁਣ ਆਮ ਆਦਮੀ ਪਾਰਟੀ ਨਹੀਂ ਗੀ, ਇਹ ਅਮੀਰ ਆਦਮੀਆਂ ਦੀ ਪਾਰਟੀ ਆ। ਇਹ ਵੱਡੇ ਤੋਂ ਵੱਡੇ ਸ਼ਾਹੂਕਾਰ ਨੂੰ ਲਿਆ ਕੇ ਔਰ ਦਲ ਬਦਲੂਆਂ ਨੂੰ ਲਿਆ ਕੇ, ਜਿਹੜੇ ਦੋ ਹਜ਼ਾਰ ਬਾਈ ਚ ਹਰਮੀਤ ਸੰਧੂ ਨੂੰ ਗਾਲਾਂ ਕੱਢਦੇ ਸੀ ਕਿ ਜੇ ਨਸ਼ਾ ਖਤਮ ਕਰਨਾ ਤੇ ਹਰਮੀਤ ਸੰਧੂ ਨੂੰ ਹਰਾਇਆ ਜਾਵੇ, ਤੇ ਹੁਣ ਉਸੇ ਹਰਮੀਤ ਸੰਧੂ ਨੂੰ ਲਿਆ ਕੇ ਆਪਣੇ ਨਾਲ ਖੜਾ ਕਰਕੇ, ਇਹ ਵੀ ਭੁੱਲ ਜਾਂਦਾ, ਫਿਰ ਚੁਟਕਲੇ ਸੁਣਾਉਣ ਲੱਗਾ, ਕਹਿ ਦਿੰਦਾ ਲੋਕਾਂ ਨੂੰ ਪਤਾ ਨਹੀਂ ਉਹ ਕਿਹੜੀ ਪਾਰਟੀ 'ਚ ਆ, ਉਹ ਕਿੱਥੇ ਨੇ, ਉਹਨਾਂ ਨੂੰ ਅੱਜ ਵੀ ਨਹੀਂ ਪਤਾ ਕਿਹੜੀ ਪਾਰਟੀ 'ਚ। ਜਿੰਨੇ ਬਾਈ ਇਲੈਕਸ਼ਨਾਂ ਵਿੱਚ ਉਮੀਦਵਾਰ ਉਤਾਰੇ ਭਗਵੰਤ ਮਾਨ ਨੇ, ਚਾਹੇ ਉਹ ਚੱਬੇਵਾਲ ਤੋਂ ਸੀ, ਚਾਹੇ ਉਹ ਜਲੰਧਰ ਵੈਸਟ ਤੋਂ ਸੀ ਭਗਤ ਜੀ, ਚਾਹੇ ਉਸ ਤੋਂ ਪਹਿਲਾਂ ਸੁਸ਼ੀਲ ਰਿੰਕੂ ਪਾਰਲੀਮੈਂਟ ਤੋਂ ਸੀ, ਤੇ ਚਾਹੇ ਉਹ ਹੁਣ ਹਰਮੀਤ ਸਿੰਘ ਸੰਧੂ, ਤੇ ਚਾਹੇ ਗਿੱਦੜਬਾਹਾ ਦੇ ਡਿੰਪੀ ਢਿੱਲੋਂ, ਉਹ ਸਾਰੇ ਯਾਰ ਦੂਜੀਆਂ ਪਾਰਟੀਆਂ ਤੋਂ। ਪ੍ਰਤਾਪ ਸਿੰਘ ਪਦਮ ਮੈਂ ਉਹਨਾਂ ਤੋਂ ਚੱਕਿਆ, ਮੈਂ ਉਹਨਾਂ ਦਾ ਫੈਨ ਵੀ ਆ, ਮੈਂ ਉਹਨਾਂ ਦੀ ਗੱਲਾਂ ਸੁਣਦਾ, ਉਹਨਾਂ ਦੀਆਂ ਜੋ ਉਹ ਢਾਡੀ ਵਾਰਾਂ ਗਾਉਂਦੇ ਨੇ, ਢਾਡੀ ਇੱਕ ਸਾਡਾ ਸਪੀਕਿੰਗ ਹਿਸਟਰੀ ਅਗਾਂਹ ਵਧਾਉਂਦੇ ਨੇ, ਤੁਹਾਨੂੰ ਜਾਣੂ ਕਰਵਾਉਂਦੇ ਨੇ। ਇਹ ਕਹਾਣੀ ਦਾ ਸੋਰਸ ਉਥੋਂ ਉਹਨਾਂ ਦੇ YouTube channel ਦੇ ਉੱਤੇ ਪਈ, ਤੁਸੀਂ ਪਾ ਸਕਦੇ। ਲੇਕਿਨ ਅੱਜ ਇਹ ਕਹਾਣੀ ਬਿਲਕੁਲ ਭਗਵੰਤ ਮਾਨ ਤੇ ਉਹਦੇ ਸਾਥੀਆਂ ਤੇ ਢੁਕਦੀ। ਮੇਰੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।